ਫਿਤਰਤ ਹੈ ਤੇ ਉਹ ਹੁੰਦਾ ਹੀ ਰਹਿਣਾ ਜੀ।
ਬਿਲਕੁਲ ਬਿਲਕੁਲ ਰਾਈਟ। ਅੱਛਾ ਵੀਰੇ, ਇੱਕ ਗੱਲ ਹੋਰ ਆਪਾਂ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਕਰੀਏ ਵੀ ਜਦੋਂ ਕਬੂਤਰ ਤੁਰਦੇ ਆ, ਠੀਕ ਆ, ਵੀ ਕਿਉਂ ਤੁਰਦੇ ਆ? ਨਸਲ ਪੱਖੋਂ ਤੁਰਦੇ ਆ, ਗੇਮ ਪੱਖੋਂ ਵੀ? ਕਈ ਵਾਰੀ ਬੰਦੇ ਨੇ ਇਹ ਹੋ ਜਾਂਦਾ ਵੀ ਮੇਰੇ 'ਚ ਹੀ ਕਮੀ ਆ ਜਾਂ ਤਾਂ ਤੁਰ ਗਏ, ਜਾਂ ਆਪਾਂ ਇਹ ਕਹਿ ਸਕਦੇ ਆ ਵੀ ਨਸਲ 'ਚ ਕਮੀ ਆ ਵੀ ਤਾਂ ਤੁਰ ਗਏ, ਹਨਾ?
ਕੁਲਦੀਪ, ਇਹ ਸਾਰੀਆਂ ਹੀ ਗੱਲਾਂ ਹੁੰਦੀਆਂ। ਦੇਖੋ, ਕਬੂਤਰਬਾਜ਼ੀ ਦਾ ਜੇ ਕੋਈ ਬੰਦਾ ਕਹਿੰਦਾ ਨਾ ਮੈਨੂੰ ਚਾਰੇ ਲੜ ਪਤਾ ਹੈ, ਤਾਂ ਉਹ ਝੂਠ ਮਾਰਦਾ। ਮੇਰਾ ਮੰਨਣਾ ਇਹ ਹੈ।
ਬਿਲਕੁਲ।
ਇਹਦੇ 'ਚ ਕਿਹੜੇ ਨੇ, ਹੁਣ ਦੇਖੋ, ਲੋਕਾਂ ਦੇ ਚਾਰ ਚਾਰ ਬਾਜ਼ੀਆਂ ਜਿੱਤ ਜਾਂਦੇ ਆ, ਪੰਜਵੀਂ ਬਾਜ਼ੀ ਓਲੇ ਤੇ ਭੱਜ ਜਾਂਦੇ ਆ। ਕਈ ਵਾਰੀ ਉਹ ਸ਼ਾਮ ਨੂੰ ਭੱਜ ਜਾਂਦੇ ਆ। ਜਿਹੜਾ ਭੱਜਣਾ ਹੈ, ਇਹਦੇ ਕਈ ਕਾਰਨ ਹੈ, ਪਰ ਜਿਹੜਾ ਸਭ ਤੋਂ ਪ੍ਰਮੁੱਖ ਕਾਰਨ ਹੈ, ਜਾਂ ਤਾਂ ਨਸਲੋਂ ਭੱਜਦਾ, ਤੇ ਜੇ ਨਸਲੋਂ ਨਹੀਂ ਭੱਜਦਾ ਤਾਂ ਕਬੂਤਰ ਔਖਾ ਹੁੰਦਾ ਹੀ ਭੱਜਦਾ। ਚਾਹੇ ਉਹ ਸਵੇਰੇ ਓਲੇ ਤੇ ਪਾਣੀ ਤੁਸੀਂ ਵੱਧ ਦੇਤਾ, ਔਖਾ ਹੋ ਗਿਆ, ਉਹ ਲੰਮਾ ਹੀ ਤੁਰ ਗਿਆ, ਫਿਰ ਉੱਥੇ ਜਾ ਕੇ ਉਹ ਬਾਜੀ ਨਿਬੇੜ ਦਿੰਦਾ। ਫਿਰ ਉਹਦੇ 'ਚ ਤਾਂ ਆਪਣੀ ਗਲਤੀ ਹੈ।
ਪਾਣੀ ਦੇ ਤੋਂ ਔਖਾ ਹੋਇਆ।
ਕਈ ਵਾਰੀ ਪਾਣੀ ਦਿੱਤੇ ਤੋਂ ਵੀ ਔਖਾ ਹੋ ਜਾਂਦਾ। ਵੱਧ ਪਾਣੀ ਦਿੱਤਾ ਜਾਵੇ, ਕਬੂਤਰ ਲੰਮਾ ਹੋ ਜਾਂਦਾ, ਮੁੜੀਦਾ ਹੀ ਨਹੀਂ, ਉਹਦੇ ਨਾਲ ਪਿੰਡ ਆ ਜਾਂਦਾ।
ਕੋਈ ਇਸ ਚੀਜ਼ 'ਚ ਹੈ ਪਰਖ ਵਾਲੀ ਗੱਲ ਵੀ ਆਪਾਂ ਪਾਣੀ ਉਸ ਹਿਸਾਬ ਨਾਲ ਦਈਏ, ਜਾਂ ਉਹੀ ਕਿਸੇ ਨੇ ਅੰਨ੍ਹੇਵਾਹ ਦੇਤਾ, ਉਹ ਗਲਤ ਆ?
ਜਦੋਂ ਦੇਖੋ ਜੀ, ਇਹਦੇ ਨਾ ਇੱਥੇ ਸਾਹ ਵਾਲੀ ਨਾਲੀ ਹੁੰਦੀ ਹੈ। ਉਹ ਕਈ ਵਾਰੀ ਨਾ ਜਦੋਂ ਦੇਖੋ ਫੱਕ ਫੱਕ ਕਰਨ ਲੱਗ ਜਾਂਦਾ ਕਬੂਤਰ, ਜਦੋਂ ਆਪਾਂ ਪਾਣੀ ਸਵੇਰੇ ਘਰੇ ਵੀ ਦਿੰਦੇ ਆ ਨਾ, ਕਈ ਵਾਰ ਇਹਦੇ ਇੱਥੇ ਚਲਾ ਜਾਂਦਾ, ਉਹ ਕਬੂਤਰ ਵੀ ਔਖਾ ਹੋ ਜਾਂਦਾ। ਉਹ ਕਬੂਤਰ ਫਿਰ ਮਤਲਬ ਛਿੱਕਾਂ ਟਾਈਪ ਮਾਰਦਾ ਵੀ ਉਹ ਉਹਨੂੰ ਆਪਦੀ ਵਿੰਡ ਪਾਈਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ, ਉਹ ਹੁੰਦੀ ਨਹੀਂ। ਤੇ ਉਦੋਂ ਨੂੰ ਅਗਲਾ ਉੱਲਾ ਲਾਉਂਦਾ। ਜਦੋਂ ਆਪਾਂ ਉੱਲਾ ਵੀ ਲਾਉਂਦੇ ਆ, ਉਦੋਂ ਵੀ ਪਾਣੀ ਉਹਦੇ ਪੋਟੇ ਛਲਦਾ। ਕਈ ਵਾਰੀ ਆਪਾਂ ਪਾਣੀ ਦਿੰਦੇ ਆ ਵੱਧ।
ਛਲਕਦਾ, ਕਿਉਂਕਿ ਜਦੋਂ ਉੱਲਾ ਪਾਇਦਾ ਉਦੋਂ ਤਾਂ ਕਈ ਵਾਰੀ ਤਾਂ ਮੀਂਹ ਵਾਂਗੂ ਬਾਹਰ ਹੀ ਨਿਕਲਦਾ।
ਬਿਲਕੁਲ, ਉਹ ਜਿਹੜਾ ਨਿਕਲਦਾ ਉਹ ਵੀ ਕਬੂਤਰ ਕਈ ਵਾਰੀ ਔਖਾ ਹੋ ਜਾਂਦਾ। ਇੱਕ ਤਾਂ ਇਹ ਕਾਰਨ ਹੋ ਗਿਆ। ਜਿਹੜੇ ਮਗਰੋਂ ਜਾਂਦੇ ਆ ਜਾਂ ਕਈ ਵਾਰੀ ਇਹ ਬਾਈ ਜ਼ਿਆਦਾਤਰ ਕੀ 90% ਕਬੂਤਰ ਦਾ ਭੱਜਣ ਦਾ ਕਾਰਨ ਉਹਦੀ ਔਖ ਹੀ ਹੁੰਦੀ ਆ। ਦੋ ਦੇਖੋ, ਕਬੂਤਰ ਘਰ ਵਾਲੇ ਟਾਈਮ 'ਚ ਨਹੀਂ ਭੱਜਦਾ। ਜਿਹੜਾ ਕਬੂਤਰ ਦਾ ਉਹੀ ਭੱਜ ਗਿਆ, ਤੜਕੇ ਹੀ ਭੱਜ ਗਿਆ, ਘਰ ਵਾਲਾ ਟਾਈਮ ਵੀ ਨਹੀਂ ਕੀਤਾ, ਉਹ ਤਾਂ ਚਲੋ ਨਸਲੋਂ ਭੱਜ ਗਿਆ। ਜਿਹੜਾ ਕਬੂਤਰ ਘਰ ਵਾਲਾ ਟਾਈਮ ਤਾਂ ਫਿਰਦਾ ਹੈ, ਉਦੋਂ ਬਾਅਦ ਔਖਾ ਹੋਈ ਜਾਂਦਾ, ਉਹ ਜਾਊਗਾ, ਉਹ ਬਾਈ ਦੂਜਿਆਂ ਨੂੰ ਵੀ ਲੈ ਜਾਂਦਾ। ਉਹ ਔਖਾ ਹੁੰਦਾ, ਚੱਕਰ ਮਾਰਦਾ, ਅੰਦਰੋਂ ਔਖਾ ਹੁੰਦਾ, ਰਿਹਾਇਸ਼ਾ ਹੁੰਦਾ। ਘਰੇ ਵੀ ਕਬੂਤਰ ਲੋਕਾਂ ਦੇ ਐ ਜਾਂਦੇ ਆ। ਜਦੋਂ ਉਹਨਾਂ ਦੇ ਅੰਦਰ ਰਿਹਾਇਸ਼ ਹੁੰਦੀ ਹੈ, ਦਾਣੇ ਹੁੰਦੇ ਆ, ਉਹ ਬਾਈ ਅੰਦਰੋਂ ਉਹਨਾਂ ਦੇ ਇੰਨੀ ਕੁ ਬਲਕ ਲੱਗ ਜਾਂਦੀ, ਅੱਗ ਲੱਗ ਜਾਂਦੀ, ਉਹ ਘਰੋਂ ਘੁੰਮੀ ਜਾਣਾ ਉਹਨਾਂ ਨੇ, ਵਾਪਸ ਉਤਰੀਦਾ ਨਹੀਂ ਤੇ ਫਿਰ ਉਹ ਗਾਂਹ ਦੇ ਗਾਂਹ ਢਲ ਜਾਂਦੇ ਆ।
ਘਰੋਂ ਇਹ ਕਾਰਨ
ਮੇਨ ਔਖ ਹੀ ਭਜਾਉਂਦੀ ਹੈ ਕਬੂਤਰ ਨੂੰ, ਚਾਹੇ ਘਰੋਂ ਚਾਹੇ ਬਾਹਰ।
ਮਤਲਬ ਨਸਲ ਘੱਟ ਭਜਾਉਂਦੀ ਆ, ਔਖ ਜ਼ਿਆਦਾ ਭਜਾਉਂਦੀ।
ਦੋ ਅੱਡ ਅੱਡ ਗੱਲਾਂ ਬਈ। ਜਿਹੜਾ ਕਬੂਤਰ ਤਾਂ ਨਸਲੋਂ ਭੱਜਦਾ, ਉਹ ਤਾਂ ਔਖਾ ਹੋਵੇ ਸੌਖਾ ਹੋਵੇ, ਉਹਨੇ ਤਾਂ ਭੱਜਣਾ ਹੀ ਭੱਜਣਾ। ਜਿਹੜਾ ਕਬੂਤਰ ਨਸਲੋਂ ਭੱਜਣ ਵਾਲਾ ਹੈ ਨਹੀਂ, ਫਿਰ ਉਹ ਫੇਰ ਵੀ ਭੱਜਦਾ, ਉਹ ਬਈ ਔਖਾ ਹੋ ਕੇ ਭੱਜੂ।
ਉਹ ਆਪਦੀ ਖੇਡ 'ਚ ਨੁਕਸ ਆ।
ਉਹ ਖੇਡ 'ਚ ਨੁਕਸ ਹੈ, ਛੱਡਣ 'ਚ ਨੁਕਸ ਹੈ, ਕੋਈ ਵੀ ਕਾਰਨ ਹੈ, ਭੱਜੂ ਔਖ ਨਾਲ ਹੀ। ਤੇ ਜਿਹੜਾ ਨਸਲੋਂ ਮਾੜਾ, ਉਹਨੇ ਤਾਂ ਭੱਜਣਾ ਹੀ ਭੱਜਣਾ ਬਈ।
ਚਲੋ, ਇੱਕ ਤੁਹਾਡੇ ਤਜਰਬੇ ਨਾਲ ਮੈਨੂੰ ਹੋਰ ਜ਼ਰੂਰ ਦੱਸਿਓ।
ਇੱਕ ਛੋਟੀ ਜਿਹੀ ਗੱਲ, ਸੌਰੀ, ਮੈਂ ਤੁਹਾਡੀ ਗੱਲ ਕਈ ਕਬੂਤਰ ਕੀ ਹੁੰਦੇ ਆ, ਜਿੱਦੇ ਪੂਰਾ ਚੱਲੂਗਾ, ਜੀ, ਉਦੋਂ ਭੱਜ ਜਾਣਗੇ।
ਜ਼ਰੂਰ, ਜ਼ਰੂਰ, ਜ਼ਰੂਰ ਦੱਸੋ।
ਜੀ। ਤੇ ਜਿੱਦੇ ਲੋ ਹੋਊਗੀ, ਉਦੋਂ ਬਾਜੀ ਜਿੱਤ ਲੈਣਗੇ।
ਕਾਰਨ?
ਕਾਰਨ ਉਹ ਨਸਲੋਂ ਐ ਹੁੰਦੇ ਆ, ਉਹ ਠੰਡ 'ਚ ਬਾਹਲੀ ਚਾਮ ਹੋ ਹੋ ਉੱਚੇ ਹੋ ਕੇ ਉੱਡਦੇ ਆ। ਦੇਖੋ, ਇਹਨਾਂ ਨੇ ਕਈ ਹਜ਼ਾਰ ਫਿੱਟ ਚਲਾ ਜਾਣਾ ਉੱਤੇ। ਉੱਤੋਂ ਇੱਕ ਚੱਕਰ ਵੀ ਇਹਨਾਂ ਦਾ ਜੇ ਮਾਈਨਰ ਜਿਹਾ ਵੀ ਗਲਤ ਵੱਜ ਗਿਆ, ਛੋਟਾ ਜਿਹਾ ਵੀ ਚੱਕਰ, ਇਹ ਫਿਰ ਬਾਈ ਕਿੱਥੇ ਲੈਂਡਿੰਗ ਕਰ ਜਾਣ ਕੋਈ ਪਤਾ। ਐਤਕੀ ਤੁਹਾਨੂੰ ਗੱਲ ਸੁਣਾਉਣਾ, ਸਾਡੀ ਕਬੂਤਰੀ ਦੋ ਬਾਜ਼ੀਆਂ ਵਧੀਆ, ਐਸੇ ਸਾਲ ਦੀ ਗੱਲ ਆ। ਇੱਕ ਬਾਜੀ ਵਧੀ, ਉਹ ਉੱਡੀ ਕਬੂਤਰੀ ਉਹ ਜੱਸੀ, ਇੱਕ ਪਤਾ ਨਹੀਂ ਹੋਰ ਕਿੱਥੇ ਉੱਡੀ। ਤੀਜੀ ਬਾਜੀ ਅਸੀਂ ਮੋਡੀ ਛੱਡਤੀ। ਮੋਡੀ ਉਹ 5:30 ਵਜੇ ਭੱਜ ਗਈ। ਤੁਸੀਂ ਬਾਈ ਮੰਨਣਾ ਨਹੀਂ, ਉਹ ਮੋਡੀ ਤੋਂ 26 ਕਿਲੋਮੀਟਰ ਚਲੀ ਗਈ।
ਬੱਲੇ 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 ਬੱਲੇ।
26 ਕਿਲੋਮੀਟਰ ਚਲੀ ਗਈ। ਤੇ ਮੈਂ ਉਹਦੇ ਘਰੇ ਆਪਣੇ ਖੁੱਡਿਆਂ ਦੇ ਲੈਂਟਰ ਪਈ ਜਾਂਦੇ ਸੀ ਤੇ ਮੈਂ ਉੱਤੇ ਵੇਖਣ ਲੱਗ ਗਿਆ ਤੇ ਮੈਨੂੰ ਹੱਸਣ ਲੱਗ ਗਏ। ਕਹਿੰਦੇ ਬਾਈ ਉੱਤੇ ਕੀ ਵੇਖਦਾ? ਮੈਂ ਕਿਹਾ ਯਾਰ ਕੀ ਆ, ਇੱਥੇ ਹੀ ਆ ਜੇ। ਉਹ ਕਹਿੰਦੇ ਬਾਈ ਇੰਨੀ ਦੂਰ ਥੋੜ੍ਹਾ ਆ ਜਾਊਗੀ। ਤੇ ਉਹ ਅਸੀਂ ਹੱਸ ਕੇ ਹਟੇ ਆਂ ਤੇ ਉਹ ਕੱਲ ਪਰਸੋਂ ਹੀ ਸਾਨੂੰ ਪਤਾ ਲੱਗਿਆ ਉਹ ਵੀ ਸਾਡੇ ਪਿੰਡ ਤੋਂ ਛੱਡ, ਸਾਡੇ ਪਿੰਡ ਤੋਂ ਅਗਲੇ ਪਿੰਡ ਆ ਕੇ ਉਤਰ ਗਈ। ਉਹਦੇ 'ਚ ਵੀ ਇੱਕ ਵੀ ਬੜਾ ਸਟ੍ਰੇਂਜ ਜਿਹੀ ਚੀਜ਼ ਆ, ਉਹ ਨਾ ਭਾਖੜਾ ਟੱਪਦੀ ਹੈ ਬਾਈ, ਜਿੱਥੇ ਉਹ ਗਿੱਝੀ ਪਈ ਹੈ ਨਾ। ਉਹ ਬੰਦੇ ਦੇ ਕਬੂਤਰ ਜਦੋਂ ਵੀ ਭੱਜਦੇ ਆ ਆਪਣੇ ਮਿੱਤਰ ਦੇ, ਗੱਗੀ ਦੇ, ਉਹ ਭਾਖੜਾ ਦੇ ਜਿੰਨੇ ਜਿੰਨੇ ਪਿੰਡ ਆ ਉੱਥੇ ਉਤਰਦੇ ਆ।
ਭੱਜ ਕੇ ਉੜਦੇ?
ਨਹੀਂ, ਉਹਨਾਂ ਨੇ ਇੱਕ ਤਰੀਕੇ ਨਾਲ ਉੱਤੋਂ ਉੱਡਦਿਆਂ ਨੇ ਨਹਿਰ ਦੇ ਪਾਸੇ ਉਤਰਦੇ ਆ ਉਹ।
ਇੱਕ ਇਮੇਜ ਵਾਲੀ ਗੱਲ, ਤੁਹਾਡੀ ਗੱਲ ਵਿਚਾਲੇ ਆ, ਸ਼ਾਇਦ ਇਸ ਨਾਲ ਹੀ ਰਿਲੇਟਡ ਆ, ਜਿਹੜੀ ਤੁਸੀਂ ਦੱਸਿਆ ਵੀ ਕਬੂਤਰ ਇਮੇਜ ਬਣਾ ਕੇ ਉੱਡਦਾ, ਉਹ ਜ਼ਰੂਰ ਡਿਟੇਲ ਨਾਲ ਦੱਸਿਓ।
ਦੇਖੋ, ਜਿਵੇਂ ਹੁਣ ਕੋਈ ਕਬੂਤਰ ਹੈ, ਉਹ ਗੁਰੂ ਘਰ ਦੇ ਕੋਲੇ ਲੱਗਿਆ, ਉਹ ਜਾਊਗਾ ਗੁਰੂ ਘਰ ਤੇ ਗੇੜੇ ਮਾਰੂਗਾ ਹੀ ਮਾਰੂਗਾ। ਇਹ ਨਾ ਬਾਈ ਜਿਵੇਂ ਹੁਣ ਇਮੇਜ ਹੈ, ਛਤਰੀ ਦਾ ਰੰਗ ਹੈ, ਉਹ ਕੈਪਚਰ ਕੀ ਕਰਦੀਆਂ, ਇਹਨਾਂ ਦੀਆਂ ਆਈਜ਼ ਹੀ ਕੈਪਚਰ ਕਰਦੀਆਂ। ਫਿਰ ਇਹ ਉਸ ਚੀਜ਼ ਤੇ ਲੱਗ ਜਾਂਦੇ ਆ। ਉਵੇਂ ਹੀ ਬਾਈ ਇਹ ਘਰ ਦਾ ਆਲਾ ਦੁਆਲਾ ਵੇਖਦੇ ਆ। ਜੇ ਤੁਹਾਡੇ ਘਰ ਤੇ ਪੀਲਾ ਰੰਗ ਹੈ ਨਾ, ਇਹ ਬਾਹਰ ਜਾ ਕੇ ਪੀਲੇ ਘਰੇ ਪੀਲੇ ਰੰਗ ਦੀ ਜਿੱਥੇ ਮਤਲਬ ਕਲੀ ਕੀਤੀ ਹੋਊਗੀ, ਉੱਥੇ ਤੁਸੀਂ ਛਤਰੀ ਲਾਉਂਗੇ, ਮੰਨਣਗੇ ਗੱਲ। ਕਿਉਂਕਿ ਇਹਨਾਂ ਨੇ ਜੋ ਚੀਜ਼ਾਂ ਇਹਨਾਂ ਨੇ ਵੇਖਣੀਆਂ ਹੁੰਦੀਆਂ, ਉਵੇਂ ਚੱਲਦੇ ਆ। ਉਹ ਜਿਹੜੀ ਹੁਣ ਮੈਂ ਤੁਹਾਨੂੰ ਦੱਸਦਾ, ਉਹ ਜਿਹੜੇ ਪਿੰਡ 'ਚ ਗਿੱਝੇ ਆ, ਉਹ ਪਿੰਡ 'ਚੋਂ ਭਾਖੜਾ ਟੱਪਦੀ ਆ। ਹੁਣ ਉਹਦੇ ਕਬੂਤਰ ਜਦੋਂ ਵੀ ਭੱਜਦੇ ਆ ਨਾ, ਉਹ ਜਿਹੜੇ ਨਹਿਰ ਤੇ ਪਿੰਡ ਆ, ਉਹ ਜ਼ਿਆਦਾਤਰ 80% ਉਹਨਾਂ ਪਿੰਡਾਂ 'ਚ ਹੀ ਉਤਰਦੇ। ਹੁਣ ਇਹ ਉੱਤੋਂ ਵੇਖ ਕੇ ਹੀ ਉਤਰਦੇ ਆ। ਉਵੇਂ ਹੀ ਕਈ ਵਾਰੀ ਕੀ ਹੁੰਦਾ ਨਾ, ਕਬੂਤਰ ਇਸ ਗੱਲੋਂ ਵੀ ਭੱਜ ਜਾਂਦਾ, ਜਿਵੇਂ ਹੁਣ ਕੋਈ ਕਬੂਤਰ ਟਾਵਰ ਦੇ ਨੇੜੇ ਲੱਗਿਆ ਤੇ ਤੁਸੀਂ ਬਾਜੀ ਛੱਡਤਾ, ਉੱਥੇ ਟਾਵਰ ਹੈ ਨਹੀਂ। ਕਬੂਤਰ ਨੂੰ ਉੱਤੋਂ ਉਹਨੇ ਵੇਖਣਾ ਆਪਦਾ ਘਰ ਕਿਵੇਂ ਵੇਖਣਾ, ਉਹਨੇ ਉਤਰਨਾ ਵੀ ਟਾਵਰ ਦੀ ਨਿਸ਼ਾਨੀ ਲੈ ਕੇ ਉਤਰਨਾ। ਤੇ ਉਹ ਟਾਵਰ ਦੀ ਨਿਸ਼ਾਨੀ ਲੈ ਕੇ ਜਦੋਂ ਉਤਰਦਾ ਤੇ ਉਸ ਪਿੰਡ ਟਾਵਰ ਨਹੀਂ ਹੁੰਦਾ, ਉਹ ਦੂਜੇ ਗੇੜੇ ਉਤਰ ਜਾਂਦਾ ਹੀ ਨਹੀਂ ਉੱਥੇ, ਕਿਤੇ ਹੋਰ ਉਤਰ ਜਾਂਦਾ।
ਇਹ ਵੀ ਕਿਤੇ ਨਾ ਕਿਤੇ ਬਾਜ਼ੀਆਂ ਜੇ ਛੱਡਣੀਆਂ ਤਾਂ ਉਹ 'ਚ ਕੋਈ ਸਿੱਖਣ ਵਾਲੀ ਗੱਲ ਹੈ ਵੀ ਜੇ ਤੁਹਾਡੇ ਗੁਰਦੁਆਰਾ ਹੈ, ਗੁਰੂ ਘਰ ਹੈਗਾ ਤਾਂ ਗੁਰੂ ਘਰ ਵਾਲੇ ਪਿੰਡ ਹੀ ਛੱਡੋ।
ਨਹੀਂ, ਇਹ ਬਾਈ ਤੁਸੀਂ ਗੱਲ ਸਮਝੇ ਨਹੀਂ। ਕਈ ਕਬੂਤਰ ਤਾਂ ਦੇਖੋ ਨਸਲੋਂ ਬਹੁਤ ਹੀ ਜ਼ਿਆਦਾ ਖਰੇ ਹੁੰਦੇ ਆ, ਪਰ ਇਹ ਚੀਜ਼ਾਂ ਨੂੰ ਇਹ ਕੈਪਚਰ ਕਰਦੇ ਆ, ਆਪਦਾ ਘਰ ਮੰਨਦੇ ਆ। ਜਿਵੇਂ ਹੁਣ ਸਾਡੇ ਦਰਵਾਜ਼ੇ ਦੇ ਵਿੱਚ ਛੱਪੜ ਆ, ਸਾਡਾ ਕਬੂਤਰ ਛੱਪੜ ਤੇ ਜਾਊਗਾ ਹੀ ਜਾਊਗਾ, ਕਿਉਂਕਿ ਉਹਨੇ ਆਪਦਾ ਘਰ ਲੱਭਣਾ ਹੈ। ਉਹਨੇ ਆਪਦਾ ਘਰ ਲੱਭਣਾ। ਹੁਣ ਜੇ ਆਪਾਂ ਆਖੀਏ ਵੀ ਛੱਪੜ ਹੁਣ ਲੁਧਿਆਣੇ ਜ਼ਿਲ੍ਹੇ ਛੱਪੜ ਹੈ ਹੀ ਨਹੀਂ ਬਥੇਰੇ ਪਿੰਡਾਂ 'ਚ, ਪਰ ਉੱਥੇ ਕਬੂਤਰ ਸਾਨੂੰ ਉਹੇ ਜਿਹੇ ਛੱਡਣੇ ਪੈਣਗੇ ਵੀ ਜਿਹੜੇ ਥੋੜੇ ਜਿਹੇ ਨਰਮ ਹੋਣ। ਘਰੇ ਵੀ ਦੱਸਦੇ ਆ ਕਬੂਤਰ ਵੀ ਕਰੜੇ ਆ, ਪੋਲੇ ਆ, ਇਹਨਾਂ ਦੇ ਚੜ੍ਹਨ ਤੋਂ ਸਟਾਈਲ, ਪਰ ਜਿਹੜਾ ਬਹੁਤ ਛੇਤੀ ਚੜ੍ਹਦਾ ਆ ਕੇ ਉਹ ਥੋੜਾ ਜਿਹਾ ਗਰਮ ਧੜੇ ਦਾ, ਜਿਹੜਾ ਥੱਲੇ ਆ ਕੇ 15 ਮਿੰਟ ਉੱਡਦਾ ਫਿਰ ਚਲਾ ਜਾਂਦਾ, 20 ਮਿੰਟ ਥੱਲੇ ਉਤਰ ਆਉਂਦਾ। ਇਹ ਅੱਡੋ ਅੱਡ ਕਬੂਤਰ ਬਾਈ ਲੋਕਾਂ ਨੇ ਆਪਦੇ ਹਿਸਾਬ ਦੇ ਨਾਲ ਸਿਆਣੇ ਕੀਤੇ ਹੋਏ ਆ। ਹੁਣ ਚੰਡੀਗੜ੍ਹ, ਮੋਹਾਲੀ, ਉਧਰ ਕਬੂਤਰ ਲੋਕਾਂ ਦੇ ਬਹੁਤ ਸਿਆਣੇ ਆ, ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ।
ਪਿੰਡ ਵਾਲੇ ਛੋਟੇ ਉਧਰ।
ਹਾਂਜੀ, ਤੇ ਹੁਸ਼ਿਆਰਪੁਰ, ਦੁਆਬਾ, ਉਧਰ ਵੀ ਇਹੀ ਹਿਸਾਬ ਹੈ। ਹੁਣ ਸਾਡੇ ਇੱਥੇ ਬਈ 4-4, 5-5 ਕਿਲੋਮੀਟਰ ਪਿੰਡ ਹੀ ਹੈ ਨਹੀਂਗਾ।
ਹੁਣ ਆਪਾਂ ਆਏ ਆ, ਹਾਂਜੀ, ਏਰੀਆ ਖੁਸ਼ਕ ਏਰੀਆ ਤੇ ਕਿਤੇ ਦੂਰ ਦੂਰ ਤਾਈਂ ਪਿੰਡ ਨਹੀਂ ਹੈਗੇ ਤੇ ਫਰਕ ਪੈ ਜਾਂਦਾ ਇਸ ਗੱਲ ਦਾ।
ਤੁਹਾਡਾ ਏਰੀਆ ਹੀ ਇਦਾਂ ਦਾ ਹੈਗਾ।
ਹੁਣ ਸਾਡੇ ਕਬੂਤਰ ਉਧਰ ਜਾਂਦੇ ਹੀ ਭੱਜ ਜਾਂਦੇ ਆ। ਹੁਣ ਲੁਧਿਆਣੇ ਏਰੀਆ ਦੇ ਵਿੱਚ ਪਿੰਡਾਂ 'ਚ ਮੈਨੂੰ ਲੱਗਦਾ 80% ਕੀ 90% ਘਰਾਂ ਤੇ ਰੰਗ ਹੁੰਦਾ, ਤੇ ਸਾਡੇ ਤੁਸੀਂ ਸਾਰੇ ਪਿੰਡਾਂ 'ਚ ਵੇਖੋ 10% ਵੀ ਰੰਗ ਨਹੀਂ ਹੁੰਦਾ। ਉਵੇਂ ਹੀ ਲੋਕਾਂ ਦੇ ਸੀਮੈਂਟਡ ਘਰ ਹੈ।
ਕਿਉਂਕਿ ਉਧਰ ਲੋਕ ਬਾਹਰ ਜ਼ਿਆਦਾ ਗਏ ਵੇ, ਥੋੜਾ ਜਿਹਾ ਘਰਾਂ ਤੇ ਗੌਰ ਜ਼ਿਆਦਾ ਕਰਦੇ ਆ।
ਐਡਵਾਂਸਡ ਹੈ ਬਈ ਉਹ ਲੋਕ, ਦੇਖੋ ਅੱਗੇ ਵਧੂ ਲੋਕ ਹੈ ਹਨਾ। ਸਾਡੇ ਲੋਕਾਂ 'ਚ ਹੌਲੀ ਹੌਲੀ ਚੇਂਜਸ ਆਏ ਆ, ਹੋ ਸਕਦਾ 15 ਸਾਲਾਂ ਲੋਕ ਸਾਡੇ ਵੀ ਕਰਾਉਣ ਲੱਗ ਜਾਣ। ਪਰ ਇਹ ਚੀਜ਼ਾਂ ਦੇਖੋ, ਇਹਨਾਂ ਨੇ ਤਾਂ ਆਪਦਾ ਨਿਸ਼ਾਨੀ ਲੈ ਕੇ ਉੱਡਣਾ, ਇਹਨਾਂ ਨੂੰ ਉਹ ਚੀਜ਼ਾਂ ਅਜੀਬ ਲੱਗਦੀਆਂ ਉੱਧਰ ਜਾ ਕੇ।
ਓਕੇ, ਲੱਗਣੇ। ਬਾਕੀ ਇਹ ਵੀ ਕਾਰਨ ਹੋ ਸਕਦਾ ਜੇ ਆਪਾਂ ਦੂਰ ਕਿਤੇ ਜਾ ਕੇ ਬਾਜੀ ਛੱਡਦੇ ਹਾਂ, ਹਾਰਨ ਦਾ।
ਸਾਰੇ ਹੀ ਕਾਰਨ ਪੈਂਦੇ ਆ ਜੀ। ਹੁਣ ਅਸੀਂ ਉਦਣ ਜਿੱਦਾਂ ਤੁਹਾਨੂੰ ਦੱਸਿਆ ਟਰੈਕਟਰ ਵਾਲੀ ਬਾਜੀ ਤੇ ਕਬੂਤਰ ਲਗਾਏ ਆ, 300 ਕਿਲੋਮੀਟਰ ਪੈ ਜਾਂਦਾ ਸਾਨੂੰ, ਤੇ ਉਹ ਸਾਰੇ ਰਾਹ ਨਾ ਤਾਂ ਕਬੂਤਰ ਨੇ ਪਾਣੀ ਦੇ ਸਕੇ, ਕਿਉਂਕਿ ਡੀਜ਼ਲ ਦੀ ਗੱਡੀ ਸੀ, ਡੀਜ਼ਲ ਦੀ ਗੱਡੀ ਦੇ ਵਿੱਚ ਕਬੂਤਰ ਜ਼ਿਆਦਾਤਰ ਪਾਣੀ ਗਲੱਛ ਦਿੰਦਾ। ਪੈਟਰੋਲ ਦੀ ਗੱਡੀ 'ਚ ਤੁਸੀਂ ਕਬੂਤਰ ਲੈ ਕੇ ਜਾਓਗੇ ਉਹ ਗਲੱਛਦਾ ਨਹੀਂ, ਡੀਜ਼ਲ ਦੀ ਗੱਡੀ ਦੇ ਵਿੱਚ ਕਬੂਤਰ ਪਾਣੀ ਗਲੱਛੂਗਾ ਹੀ ਗਲੱਛੂਗਾ,
ਇਹ ਤਜਰਬਾ ਕਰਿਆ ਹੋਇਆ।
ਗਲੱਛਦਾ ਹੀ ਹੈ ਬਾਈ, ਸਾਰਿਆਂ ਨੂੰ ਪਤਾ ਹੀ ਹੈ ਜੀ।
ਹਾਂ।
ਡੀਜ਼ਲ ਦੀ ਗੱਡੀ ਦੇ ਵਿੱਚ ਜ਼ਿਆਦਾਤਰ ਕਬੂਤਰ ਗਲੱਛ ਦਿੰਦਾ ਤੇ ਪਾਣੀ ਨਹੀਂ ਰੋਕਦਾ, ਪਾਣੀ ਗਲੱਛੂਗਾ। ਉਹ ਹੁਣ ਇੰਨੀ ਦੂਰ ਗਿਆ, ਸਾਡੇ ਮਨ 'ਚ ਇਹੀ ਚਿੱਤ ਸੀ ਵੀ ਕਬੂਤਰ ਥੱਕ ਜਾਊਗਾ, ਪਰ ਉਹ ਮਜਬੂਰੀ ਸੀਗੀ ਹੁਣ ਛੱਡਣਾ। ਵੀ ਮੇਰਾ ਮੰਨਣਾ 100-150 ਕਿਲੋਮੀਟਰ ਤੱਕ ਕਬੂਤਰ ਫਿਰ ਵੀ ਟਰੈਵਲ ਕਰਕੇ ਬਾਜੀ ਵਧੀਆ ਉੱਡ ਜਾਂਦਾ, ਉਦੋਂ ਗਾਂਹ ਗਾਂਹ ਕਬੂਤਰ ਥੱਕ ਚ ਆਉਂਦਾ। ਅਸਲ ਵਿੱਚ ਜਿਵੇਂ ਆਪਾਂ ਨੂੰ ਐ ਕੋਈ ਜਕੜ ਕੇ ਛੱਡ ਦੇ ਤੇ ਥੋੜੇ ਚਿਰ ਬਾਅਦ ਆਪਣੀ ਬਾਡੀ 'ਚ ਸਟਿਫਨੈਸ ਆ ਜਾਂਦੀ ਹੈ, ਉਵੇਂ ਹੀ ਕਬੂਤਰ ਨਾਲ ਹੁੰਦੀ ਹੈ।
ਬਿਲਕੁਲ। ਹੈਗੀ ਆ, ਕਾਰਨ ਵੀ ਬਣਦਾ ਕਿਤੇ। ਨਸਰੌਲੀ ਵਾਲੀ ਵੀ ਬਾਜੀ ਵੀਰੇ ਮੇਰਾ ਖਿਆਲ ਆ ਵੀ ਇਸ ਸੀਜ਼ਨ ਦੀ ਸਭ ਤੋਂ ਵੱਡੀ ਬਾਜੀ ਸੀ ਸ਼ਾਇਦ।
ਮੈਨੂੰ ਲੱਗਦਾ ਜੀ ਅੱਜ ਤੱਕ ਉਸ ਤੋਂ ਵੱਡੀ ਬਾਜੀ ਹੋਈ ਨਹੀਂ ਹੈਗੀ।
ਹਾਂ, ਕਿਉਂਕਿ ਤਿੰਨ ਫੋੜ ਇੱਕ ਮਾਇਨੇ ਰੱਖਦੇ ਆ, ਬਹੁਤ ਵੱਡੀ ਗੱਲ ਆ।
3 ਫੋਰਡ ਸੀ ਜੀ, 2 ਮੋਟਰਸਾਈਕਲ ਸੀ, ਹੋਰ 5 ਨਾਮ ਸੀ, ਤੇ ਬਾਜੀ ਵੀ ਬਾਈ ਆਊਟ ਕਲਾਸ ਸੀ, ਬਹੁਤ ਵਧੀਆ ਬਾਜੀ ਸੀ, ਬਹੁਤ ਹੀ ਵਧੀਆ ਪ੍ਰਬੰਧ ਸੀ, ਟੌਪ ਕਲਾਸ ਬਾਜੀ ਸੀ, ਬਹੁਤ ਵਧੀਆ ਸਿਸਟਮ ਸੀ।
ਹੂੰ
ਬਾਕੀ ਦੇਖੋ ਆਪਾਂ ਜ਼ਿਆਦੀਆਂ ਬਾਜੀਆਂ ਦੇਖੀਆਂ ਨਹੀਂ ਹਨਾ, ਵੀ ਮੇਰਾ ਤਾਂ ਆਪਦਾ ਥੋੜਾ ਜਿਹਾ ਲਿਮਟਿਡ ਜਿਹਾ ਸਰਕਲ ਹੈ, ਪਰ ਹੁਣ ਸਾਡੀ ਪ੍ਰਮਾਤਮਾ ਨੂੰ ਮਤਲਬ ਕੋਸ਼ਿਸ਼ ਕਰਦੇ ਹਾਂ, ਬੇਨਤੀ ਆ ਵੀ ਸਾਨੂੰ ਹਿੰਮਤ ਬਖਸ਼ੇ ਤੇ ਅਸੀਂ ਹੋਰ ਅੱਗੇ ਜਾ ਕੇ ਵੀ ਮਤਲਬ ਵੱਧ ਬਾਜੀ।
ਨਹੀਂ, ਮਾਲਕ ਮਿਹਰ ਕਰੇ ਬਾਈ, ਜਦੋਂ ਤਰੱਕੀ ਕਰੋਗੇ ਤਾਂ ਗਾਂਹ ਦਿਲ ਵੀ ਖੁੱਲੂਗਾ ਵੀ ਯਾਰ ਗਾਂਹ ਜਦੋਂ 300 ਤੋਂ ਜਿੱਤ ਲਈ, ਹੋ ਸਕਦਾ ਕਿਤੇ ਹੋਰ ਵੀ ਮਨ ਵੀ ਯਾਰ ਜਿੱਤ ਲਿਆਵਾਂਗੇ ਉੱਥੋਂ ਵੀ।
ਹਾਂਜੀ, ਹੌਸਲਾ ਵੱਧਦਾ ਜੀ
ਐਂ ਦਿਲ ਖੁੱਲਦਾ ਜਦੋਂ ਆਪਾਂ ਜਾਣਾ ਹੀ ਨਹੀਂ ਕਿਤੇ ਦੂਰ, ਜਾਣ ਦਾ ਦਿਲ ਹੀ ਨਹੀਂ ਪੈਂਦਾ, ਫਿਰ ਆਪਾਂ ਨੂੰ ਖੁੱਲਣਾ ਵੀ ਕੀ ਹੈ ਦਿਲ ਨੇ।
ਬਾਈ। ਉਹ ਫਿਰ ਇੱਕ ਗੱਲ ਜਿਵੇਂ ਤੁਸੀਂ ਪਹਿਲਾਂ ਗੁਰੂ ਵਾਲੀ ਪੁੱਛੀ, ਉਹਦੇ ਨਾਲ ਰਿਲੇਟਡ ਆ। ਹੁਣ ਜੇ ਸਾਡਾ ਆਉਣ ਜਾਣ ਹੋਵੇ, ਸਾਡਾ ਸਰਕਲ ਹੋਵੇ ਪੰਜਾਬ 'ਚ, ਤੇ ਉਹ ਆਟੋਮੈਟਿਕਲੀ ਜਦੋਂ ਬੰਦਾ ਜਾਂਦਾ ਫਿਰ ਲਿਹਾਜ਼ 'ਚ ਵੀ ਛੱਡਣੀ ਪੈਂਦੀ ਹੈ।
ਹੂੰ ਹੂੰ ਹੂੰ
ਲਿਹਾਜ਼ 'ਚ ਜਦੋਂ ਤੁਸੀਂ ਬਾਜ਼ੀਆਂ ਛੱਡੋਗੇ, ਤੇ ਹੁਣ ਮੈਨੂੰ ਤੁਹਾਡੇ ਨਾਲ ਮੇਰੇ ਲਿਹਾਜ਼ ਆ, ਤੁਸੀਂ ਮੈਨੂੰ ਕਹਤਾ ਵੀ ਬਾਈ ਬਾਜੀ ਛੱਡਿਓ, ਫਿਰ ਇੱਕ ਤਰੀਕੇ ਦੀ ਮਜਬੂਰੀ ਬਣ ਜਾਂਦੀ ਹੈ। ਫਿਰ ਜਦੋਂ ਬੰਦਾ ਦਾ ਇੱਕ ਦੋ ਵਾਰੀ ਬਾਜ਼ੀਆਂ 'ਚ ਕਬੂਤਰ ਉੱਡਦਾ, ਫਿਰ ਹੌਸਲਾ ਬਣ ਜਾਂਦਾ।
ਹੂੰ
ਸਾਨੂੰ ਬਾਈ ਅਸਲ ਵਿੱਚ ਆਪਦੇ ਕਬੂਤਰ ਗਵਾਚਣ ਦਾ ਵੀ ਬਹੁਤ ਹੁੰਦਾ।
ਹੂੰ
ਸਾਡਾ ਜਦੋਂ ਕਬੂਤਰ ਗਵਾਚ ਜਾਂਦਾ, ਸਾਡੇ ਸਾਰੇ ਬੰਦੇ ਹੀ ਉਦਾਸ ਹੋ ਜਾਂਦੇ, ਅਸੀਂ ਕਬੂਤਰ ਦਾ ਵੀ ਮੋਹ ਕਰਦੇ ਹਾਂ।
ਹੂੰ ਹੂੰ
ਤੇ ਜਦੋਂ ਬੰਦਾ ਥੋੜਾ ਜਿਹਾ ਪ੍ਰੋਫੈਸ਼ਨਲ ਹੋ ਜਾਂਦਾ, ਉਹਨੂੰ ਕਬੂਤਰ ਦਾ ਘੱਟ ਹੁੰਦਾ, ਉਹਨੂੰ ਐ ਹੁੰਦਾ ਵੀ ਬਾਜੀ ਜਿੱਤੀ ਹੈ, ਨਾ ਬਣੇ ਸਾਡਾ।
ਹੂੰ ਪ੍ਰੋਫੈਸ਼ਨਲ ਚ ਥੋੜੀ ਜਿਹੀ ਜ਼ਿਆਦਾ ਆ ਜਾਂਦੀ ਹੈ ਚੀਜ਼, ਹਨਾ।
ਇਹਨੂੰ ਵੀ ਇਹ ਸਾਨੂੰ ਮਾਰ ਪੈਂਦੀ ਹੈ ਜੀ ਇਸ ਗੱਲ ਦੀ, ਅਸੀਂ ਮੋਹ ਜ਼ਿਆਦਾ ਕਰਦੇ ਹਾਂ।
ਹਾਂ ਹਾਂ।
ਅਸੀਂ ਚੰਗਾ ਕਬੂਤਰ, ਬਥੇਰੇ ਚੰਗੇ ਕਬੂਤਰ ਆ ਜਿਹੜੇ ਅਸੀਂ ਕਈ ਵਾਰੀ ਬਾਜੀ ਛੱਡਦੇ ਹੀ ਨਹੀਂ, ਕਈ ਕਬੂਤਰ ਇੰਨੇ ਡਾਵੇ ਬਾਜ਼ੀਆਂ ਨਿਬੇੜ ਦਿੰਦੇ ਪਰ ਬਾਜੀ ਨਹੀਂ ਛੱਡਦੇ।
ਬਿਲਕੁਲ ਰਾਈਟ ਗੱਲ ਆ ਵੀਰੇ। ਚਲੋ ਤੇ ਇੱਕ ਵਾਰੀ ਆਪਾਂ ਗੱਲ ਕਰਦੇ ਆ ਖੇਡ ਦੀ, ਜਿਹੜੀ ਐਸ ਸੀਜ਼ਨ ਗਰਮੀ ਬਹੁਤ ਚੰਗੀ ਪਈ ਆ, ਠੀਕ ਆ, ਬੜਾ ਮਤਲਬ ਸੋਹਣਾ ਰਿਜ਼ਲਟ ਰਿਹਾ ਸਾਰਿਆਂ ਦਾ ਲਗਭਗ, ਜਿੰਨਿਆਂ ਨੇ ਵੀ ਮਿਹਨਤ ਕੀਤੀ ਆ, ਜਿੰਨਿਆਂ ਨੇ ਵੀ ਕੁਝ ਕੀਤਾ, ਉਹ ਅੱਗੇ ਆਏ ਹੀ ਆ, ਹਨਾ। ਇਸ ਖੇਡ ਦੇ ਵਿੱਚ ਜਾਂ ਇਸ ਗਰਮੀ ਦੀ ਖੇਡ ਦੇ ਵਿੱਚ ਕੀ ਜ਼ਿਆਦਾਤਰ ਆਪਾਂ ਨੂੰ ਸਹੀ ਲੱਗਿਆ? ਆਲੂ ਬੁਖਾਰਾ ਜ਼ਿਆਦਾ ਖੇਡ ਚ ਉੱਡਿਆ ਜਾਂ ਆਮ ਖੇਡ ਜਿਵੇਂ ਨਾਰਮਲ ਖੇਡ ਚੱਲਦੀ ਆ ਉਹ ਉੱਡੀ ਆ? ਜਰੂਰ ਮੇਰਾ ਵੀਰੇ ਆਲੂ ਬੁਖਾਰੇ ਵਾਲੇ ਤੇ ਜਰੂਰ ਪੜਦਾ ਚੱਕ।
ਬਾਈ ਇੱਕ ਪਰਦਾ ਦਾ ਕੀ ਚੱਕਣਾ ਜੀ, ਜੋ ਸਾਨੂੰ ਪਤਾ ਉਹ ਦੱਸ ਦਿੰਨੇ ਆ। ਦੇਖੋ ਜੀ, ਅਸੀਂ ਤਾਂ ਆਲੂ ਬੁਖਾਰਾ ਲਾਉਣੇ ਹੀ ਲਾਉਣੇ ਆ। ਤੇ ਮੈਨੂੰ ਐਂ ਲੱਗਦਾ ਵੀ 70 ਕੀ 90% ਲੋਕ ਲਾਉਂਦੇ ਆ, ਕੋਈ 10% ਲੋਕ ਨਾ ਲਾਉਂਦੇ ਹੋਣ ਤਾਂ ਗੱਲ ਅੱਡ ਹੈ, ਜਾਂ ਤਾਂ ਲੋਕ।